ਫਗਵਾੜਾ ਨਜ਼ਦੀਕ ਪਿੰਡ ਖਜੂਰਲਾ ਵਿਖੇ ਨਵੀਨੀਕਰਨ ਕੀਤੇ ਪਸ਼ੂ ਹਸਪਤਾਲ ਦਾ ਉਦਘਾਟਨ ਕਰਨ ਸੰਬੰਧੀ ਇੱਕ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਪੰਜਾਬ ਦੇ ਪਸ਼ੂ ਪਾਲਣ, ਡੇਅਰੀ ਵਿਕਾਸ ਤੇ ਖੇਤੀਬਾੜੀ ਤੇ ਕਿਸਾਨ ਭਲਾਈ ਮੰਤਰੀ ਗੁਰਮੀਤ ਸਿੰਘ ਖੁੱਡੀਆ ਹਾਜ਼ਰ ਹੋਏ। ਉਹਨਾਂ ਨਾਲ ਆਪ ਦੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ, ਡਿਪਟੀ ਕਮਿਸ਼ਨਰ ਅਮਿਤ ਪੰਚਾਲ, ਵਧੀਕ ਡਿਪਟੀ ਕਮਿਸ਼ਨਰ ਫਗਵਾੜਾ ਵਰਿੰਦਰਪਾਲ ਸਿੰਘ ਬਾਜਵਾ, ਐਸਐਸਪੀ ਕਪੂਰਥਲਾ ਗੌਰਵ ਤੂਰਾ, ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ, ਐਸਡੀਐਮ ਫਗਵਾੜਾ ਜਸ਼ਨਜੀਤ ਸਿੰਘ, ਤਹਿਸੀਲਦਾਰ ਫਗਵਾੜਾ ਬਲਵਿੰਦਰ ਸਿੰਘ, ਨਾਇਬ ਤਹਿਸੀਲਦਾਰ ਮਨਦੀਪ ਸਿੰਘ ਤੋਂ ਇਲਾਵਾ ਹੋਰ ਵਿਭਾਗ ਦੇ ਅਧਿਕਾਰੀ ਵੀ ਮੌਜੂਦ ਸਨ। ਇਸ ਦੌਰਾਨ ਜਿੱਥੇ ਪ੍ਰਸ਼ਾਸਨ ਵੱਲੋਂ ਅਤੇ ਪਿੰਡ ਵਾਸੀਆਂ ਵੱਲੋਂ ਗੁਰਮੀਤ ਸਿੰਘ ਖੁੱਡੀਆ ਦਾ ਨਿੱਘਾ ਸਵਾਗਤ ਕੀਤਾ ਗਿਆ, ਉੱਥੇ ਹੀ ਪੁਲਿਸ ਵਿਭਾਗ ਵੱਲੋਂ ਗਾਰਡ ਆਫ ਆਨਰ ਵੀ ਦਿੱਤਾ ਗਿਆ। ਇਸ ਤੋਂ ਉਪਰੰਤ ਗੁਰਮੀਤ ਸਿੰਘ ਖੁੱਡੀਆ ਤੇ ਸਰਦਾਰ ਮਾਨ ਤੋਂ ਇਲਾਵਾ ਪ੍ਰਸ਼ਾਸਨ ਵੱਲੋਂ ਵਾਤਾਵਰਣ ਨੂੰ ਹਰਿਆ ਭਰਿਆ ਰੱਖਣ ਦੇ ਮਕਸਦ ਨਾਲ ਬੂਟੇ ਵੀ ਲਗਾਏ ਗਏ। ਆਪਣੇ ਸੰਬੋਧਨ ਵਿੱਚ ਵੱਖ-ਵੱਖ ਬੁਲਾਰਿਆਂ ਨੇ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀਆਂ ਸਕੀਮਾਂ ਸੰਬੰਧੀ ਅਹਿਮ ਜਾਣਕਾਰੀ ਦਿੱਤੀ, ਜਦਕਿ ਸਰਦਾਰ ਗੁਰਮੀਤ ਸਿੰਘ ਖੁੱਡੀਆ ਨੇ ਕਿਹਾ ਕਿ ਪਸ਼ੂ ਧਨ ਦੀ ਪੰਜਾਬ ਦੀ ਅਰਥ ਵਿਵਸਥਾ ਵਿੱਚ ਯੋਗਦਾਨ ਵਧਾਉਣ ਦੀਆਂ ਅਸੀਮ ਸੰਭਾਵਨਾਵਾਂ ਹਨ, ਜਿਸ ਲਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਿੱਚ ਪੰਜਾਬ ਸਰਕਾਰ ਵੱਲੋਂ ਵਿਆਪਕ ਯੋਜਨਾਬੰਦੀ ਕੀਤੀ ਗਈ ਹੈ। ਇੱਥੇ ਦੱਸ ਦਈਏ ਕਿ ਗੁਰਮੀਤ ਸਿੰਘ ਖੁੱਡੀਆ ਫਗਵਾੜਾ ਨਜ਼ਦੀਕ ਪਿੰਡ ਖਜੂਰਲਾ ਵਿਖੇ 1961 ਦੇ ਬਣੇ ਪਸ਼ੂ ਸਿਵਲ ਹਸਪਤਾਲ ਦੀ ਇਮਾਰਤ, ਜਿਸ ਦਾ ਪਿੰਡ ਵਾਸੀਆਂ ਵੱਲੋਂ ਨਵੀਨੀਕਰਨ ਕੀਤਾ ਗਿਆ ਸੀ, ਨੂੰ ਲੋਕ ਅਰਪਿਤ ਕਰਨ ਲਈ ਆਏ ਸਨ।
ਪੰਜਾਬ ਸਰਕਾਰ ਦੀ ਇਹ ਵੱਡੀ ਇੱਛਾ ਹੈ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ। ਮੈਂ ਉਹਨਾਂ ਦੇ ਨਾਲ ਇਸ ਮਹਿਕਮੇ ਨੂੰ ਸਾਂਭਦਾ ਮੰਤਰੀ ਹੋਣ ਦੇ ਨਾਤੇ।
ਜੀ।
ਮੈਂ ਇਹ ਆਮ ਲੋਕਾਂ ਵਿੱਚ ਵੀ ਗੱਲ ਕਰਦਾ ਹੁੰਦਾ ਕਿ ਸਾਡਾ ਜੇ ਅਸੀਂ ਤਰੱਕੀ ਕਰਨੀ ਹੈ ਤਾਂ ਸਾਨੂੰ ਪਸ਼ੂ ਧਨ ਹੀ ਵਧਾਉਣਾ ਪੈਣਾ। ਅਸੀਂ ਆਪਣੀ ਜ਼ਮੀਨ ਚੋਂ ਜਿੰਨੀ ਪੈਦਾਵਾਰ ਲੈਣੀ ਸੀ ਵੱਧ ਤੋਂ ਵੱਧ ਲੈ ਚੁੱਕੇ ਹਾਂ, ਸ਼ਾਇਦ ਉਦੋਂ ਅਗਾਂਹ ਕੋਈ ਟਾਰਗੇਟ ਨਹੀਂ ਰਹਿ ਗਿਆ। ਹਾਲਾਂਕਿ ਜ਼ਮੀਨ ਘਟ ਰਹੀ ਹੈ, ਕਿਤੇ ਆਬਾਦੀ ਆ ਰਹੀ ਹੈ, ਕਿਤੇ ਫੈਕਟਰੀ ਲੱਗ ਰਹੀ ਹੈ, ਕਿਤੇ ਸੜਕਾਂ 'ਚ ਆ ਰਹੀ ਹੈ।
ਜੀ।
ਅਸੀਂ ਪਸ਼ੂਆਂ ਨਾਲ ਹੀ ਜਿਹੜਾ ਵੱਡਾ ਤਰੱਕੀ ਕਰ ਸਕਾਂਗੇ।
ਤੇ ਸਰ, ਇੱਕ ਇਹ ਤਾਂ ਹੋ ਗਈ ਪਸ਼ੂ ਧਨ ਦੀ ਸਿਹਤ ਸੰਭਾਲ ਲਈ ਜਿਹੜੇ, ਤੇ ਪਸ਼ੂ ਧਨ ਨੂੰ ਅੱਗੇ ਵਧਾਉਣ ਦੇ ਲਈ ਮਹਿਕਮੇ ਕੋਲ ਕੀ ਪਾਲਿਸੀਆਂ ਨੇ ਤੇ ਕਿੱਦਾਂ ਲੋਕਾਂ ਨੂੰ ਆਪਾਂ ਆਮੰਤਰਿਤ ਕਰ ਸਕਦੇ ਹਾਂ ਜੀ?
ਸਮੇਂ-ਸਮੇਂ ਸਿਰ ਉਹਨਾਂ ਦਾ ਐਗਜ਼ਾਮਨ ਕਰਨਾ, ਉਹਨਾਂ ਨੂੰ ਜਿਹੜੀ ਲੋੜ ਹੈ ਸਾਡੀ ਸਰਕਾਰ ਵੱਲੋਂ, ਚਾਹੇ ਵੈਕਸੀਨੇਸ਼ਨ ਹੈ, ਚਾਹੇ ਕੋਈ ਹੋਰ ਮੈਡੀਸਨ ਦੀ ਲੋੜ ਹੈ, ਉਹ ਹਮੇਸ਼ਾ ਪ੍ਰੋਵਾਈਡ ਕੀਤੀ ਜਾਂਦੀ ਹੈ।
ਜੀ।
ਔਰ ਉਹਦੇ ਨਾਲ ਹੀ ਜਿਹੜਾ ਸੈਕਸਡ ਸੀਮਨ ਅੱਜ ਲੋੜ ਬਣ ਗਈ ਹੈ ਕਿ ਲੋਕ ਸਮਝਦੇ ਆ ਵੀ ਵੱਛੀਆਂ ਹੋਣ, ਕੱਟੀਆਂ ਹੋਣ, ਉਹਦੇ ਵਾਸਤੇ ਅਸੀਂ ਉਹ ਵੀ ਉਪਰਾਲਾ ਪੰਜਾਬ ਸਰਕਾਰ ਨੇ ਕੀਤਾ। ਉਹ ਅਸੀਂ ਉਹ ਲੋਕਾਂ ਨੂੰ ਬੜੇ ਸਸਤੇ ਜਿਹੇ ਰੇਟ ਤੇ ਲਾ ਕੇ ਦਿੰਦੇ।
ਤੇ ਡੇਅਰੀ ਉਦਯੋਗ ਨੂੰ ਪ੍ਰਫੁੱਲਤ ਕਰਨ ਲਈ ਸਰਕਾਰ ਵੱਲੋਂ ਕੋਈ ਸਬਸਿਡੀ ਸਕੀਮਸ ਜਾਂ ਇੱਦਾਂ ਉਦਯੋਗ ਨੂੰ ਪ੍ਰਫੁੱਲਤ ਕਰਨ ਲਈ?
ਉਹਦੇ ਵਿੱਚ ਹੈ ਜੀ, ਸਾਡੀ ਵੱਖੋ ਵੱਖਰੇ ਜਿਹੜੇ ਇਸ ਤਰ੍ਹਾਂ ਦੇ ਅਦਾਰੇ ਖੋਲ੍ਹੇ ਗਏ ਨੇ, ਉੱਥੇ ਅਸੀਂ ਟ੍ਰੇਨਿੰਗ ਕਰਾਉਂਦੇ ਹਾਂ।
ਜੀ।
ਔਰ ਉਹਦੇ ਚੋਂ ਉਹ ਤੋਂ ਬਾਅਦ ਉਹ ਜਿਹੜਾ ਬੰਦਾ ਟ੍ਰੇਨ ਕਰਕੇ ਲੈ ਜਾਂਦਾ ਹੈ, ਉਸ ਤੋਂ ਬਾਅਦ ਉਹਨੂੰ ਜਿਹੜਾ ਲੋਨ ਕਰਾਉਣਾ, ਸਬਸਿਡੀ ਦੇਣੀ, ਉਹ ਸਾਰੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ।
ਇਸ ਦੌਰਾਨ ਪਿੰਡ ਵਾਸੀਆਂ ਤੇ ਵਿਭਾਗ ਵੱਲੋਂ ਜਿੱਥੇ ਗੁਰਮੀਤ ਸਿੰਘ ਖੁੱਡੀਆਂ ਨੂੰ ਸਨਮਾਨਿਤ ਕੀਤਾ ਗਿਆ, ਉੱਥੇ ਹੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਵੱਲੋਂ ਵਿਭਾਗ ਦੇ ਅਧਿਕਾਰੀਆਂ ਅਤੇ ਹੋਰਨਾਂ ਪਤਵੰਤਿਆਂ ਦਾ ਵੀ ਸਨਮਾਨ ਕੀਤਾ ਗਿਆ। ਉਧਰ ਪਿੰਡ ਦੇ ਸਰਪੰਚ ਪਿਆਰਾ ਸਿੰਘ ਨੇ ਆਏ ਹੋਏ ਸਾਰੇ ਹੀ ਮਹਿਮਾਨਾਂ ਸਮੇਤ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦਾ ਧੰਨਵਾਦ ਕੀਤਾ। ਉਨ੍ਹਾਂ ਕਿਹਾ ਕਿ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਹੈ ਕਿ ਹਸਪਤਾਲ ਵਿਖੇ ਸਟਾਫ ਦੀ ਘਾਟ ਨੂੰ ਜਲਦ ਹੀ ਪੂਰਾ ਕੀਤਾ ਜਾਵੇਗਾ। ਪਿੰਡ ਖਜੂਰਲਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਰਿਪੋਰਟ।
ਮੈਂ ਪਿੰਡ ਖਜੂਰਲੇ ਤੋਂ ਮਨਦੀਪ ਸਿੰਘ ਪਿਆਰਾ ਸਰਪੰਚ, ਜੋ ਕਿ ਅੱਜ ਸਾਡੇ ਪਿੰਡ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ, ਕੈਬਨਿਟ ਮਿਨਿਸਟਰ ਪੰਜਾਬ, ਪਸ਼ੂ ਹਸਪਤਾਲ ਦਾ ਉਦਘਾਟਨ ਦੁਬਾਰਾ ਤੋਂ ਕਰਨ ਆਏ ਸੀ, ਜੋ ਕਿ ਪਿਛਲੇ 10-15 ਸਾਲ ਤੋਂ ਬੰਦ ਪਿਆ ਸੀਗਾ। ਉਹਨਾਂ ਨੇ ਸਾਨੂੰ ਅੱਜ ਪੂਰਾ ਵਿਸ਼ਵਾਸ ਦਿਵਾਇਆ ਕਿ ਇੱਥੇ ਜਲਦ ਤੋਂ ਜਲਦ ਸਾਰੇ ਡਾਕਟਰ, ਮੈਡੀਕਲ ਸਹੂਲਤਾਂ ਸਾਰੀਆਂ ਪ੍ਰੋਵਾਈਡ ਕੀਤੀਆਂ ਜਾਣਗੀਆਂ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।